ਦੋਸਤੋ ਇੱਕ ਨਾ ਪੁਰਾਣੀ ਜੀ ਕਹਾਵਤ ਹੈ ਸ਼ਾਇਦ ਗੁਰਦਾਸ ਮਾਨ ਦਾ ਗੀਤ ਹੈ ਬੱਲੇ ਉਹ ਚਲਾਕ ਸੱਜਣਾ ਹੁਣ ਪੰਜਾਬ ਦੇ ਵਿੱਚ ਭਗਵੰਤ ਸਿੰਘ ਮਾਨ ਚੋਰ ਦਰਵਾਜ਼ੇ ਰਾਹੀਂ ਬੀਜਪੀ ਦਾ ਕੰਮ ਕਰ ਰਿਹਾ ਹੈ ਚਲੋ ਆਪਾਂ ਸਭ ਨੂੰ ਪਤਾ ਵਾ ਕਿ ਐਨਐਸਏ ਦੇ ਅਧੀਨ ਫੜ ਕੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਉਹ ਇਹਨਾਂ ਦਾ ਜੁਆਇੰਟ ਆਪਰੇਸ਼ਨ ਸੀਗਾ ਕਿਸਾਨ ਅੰਦੋਲਨ ਸ਼ੰਭੂ ਦੇ ਵਿੱਚ ਸ਼ੁਰੂ ਹੋਇਆ ਕਿਸਾਨ ਮਜ਼ਦੂਰ ਮੋਰਚੇ ਦਾ ਤੇ ਉੱਥੇ ਜਿਹੜਾ ਤਸ਼ੱਦਦ ਬੀਜਪੀ ਦੀ ਹਰਿਆਣਾ ਦੀ ਪੁਲਿਸ ਨੇ ਕੀਤਾ ਸਾਡੇ ਟੈਰਿਟਰੀ ਦੇ ਘੱਗਰ ਦਰਿਆ ਦੇ ਉੱਤੇ ਵੜ ਕੇ ਬੈਰੀਕੇਟਿੰਗ ਕਰਕੇ ਸੈਂਕੜੇ ਜਵਾਨ ਕੁੱਤੇ ਨਿਸ਼ਾਨ ਸਾਹਿਬ ਕੁਚਲਿਆ ਟਰੈਕਟਰ ਪੰਨੇ ਸ਼ੂਭ ਕਰਨ ਦੀ ਗੋਲੀ ਮਾਰੀ ਭਗਵੰਤ ਸਿੰਘ ਮਾਨ ਦਾ ਬਹੁਤ ਨਰਮ ਜਿਹਾ ਰਵਈਆ ਰਿਹਾ ਵਾ ਸਿਰਫ ਲੋਕ ਦਿਖਾਵੇ ਵਾਸਤੇ ਅੱਜ ਮੈਂ ਤੁਹਾਨੂੰ ਇੱਕ ਨੋਟੀਫਿਕੇਸ਼ਨ ਪੰਜਾਬ ਸਰਕਾਰ ਦੀ ਪੇਸ਼ ਕਰਦਾ ਆ ਅੱਛੀ ਤਰ੍ਹਾਂ ਦੇਖੋ ਇਹਦੀ ਇਹ 15 ਤਾਰੀਖ ਦੀ ਨੋਟੀਫਿਕੇਸ਼ਨ ਹੈ ਪਹਿਲਾਂ ਇਸ ਨੋਟੀਫਿਕੇਸ਼ਨ ਨੂੰ ਦੇਖੋ ਪੰਜਾਬ ਮੰਡੀ ਬੋਰਡ ਇਹਦਾ ਇੱਕ ਐਗਜ਼ੀਕਟਿਵ ਆਰਡਰ ਕੱਢਿਆ ਉਹਨਾਂ ਨੇ ਔਰ ਇਸ ਵਿੱਚ ਜਿਹੜਾ ਕਾਬਲੇ ਗੌਰ ਗੱਲ ਆ ਕਿ ਤੁਹਾਨੂੰ ਯਾਦ ਹੋਵੇਗਾ ਕਿ ਜਿਹੜੇ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਅੰਦੋਲਨ ਚੱਲਿਆ 2020 ਤੇ 21 ਦੇ ਵਿੱਚ ਜਿੱਥੇ 700 ਕਿਸਾਨ ਆਪਣਾ ਮਾਰਿਆ ਗਿਆ ਪੰਜਾਬ ਦਾ ਉਹ ਕੀ ਮੰਗਾ ਮੰਨਦੇ ਸੀ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਨੇ ਉਹ ਰੱਦ ਕੀਤੇ ਜਾਣ ਉਹ ਵਾਪਸ ਲਏ ਜਾਣ ਤਾਂ ਸਵਾ ਸਾਲ ਦੇ ਸੰਘਰਸ਼ ਤੋਂ ਬਾਅਦ ਭਾਜਪਾ ਨੇ ਉਹ ਕਾਨੂੰਨ ਵਾਪਸ ਲਏ ਭਾਵਾਂ ਕਿ ਉਹਨਾਂ ਨੇ ਆਪਣੀਆਂ ਵਾਅਦੇ ਪੂਰੇ ਨਹੀਂ ਕੀਤੇ ਐਮਐਸਪੀ ਵਗੈਰਾ ਨਹੀਂ ਬਣਾਏ ਉਹਨਾਂ ਚੋਂ ਇੱਕ ਕਾਨੂੰਨ ਜਿਹੜਾ ਆ ਮੇਰੇ ਹੱਥ ਵਿੱਚ ਆ ਉਹਦੇ ਚ ਇੱਕ ਕਾਨੂੰਨ ਇਹ ਸੀਗਾ ਕਿ ਅ ਬੀਜੇਪੀ ਦੀ ਗਵਰਨਮੈਂਟ ਨੇ ਪ੍ਰਸਤਾਵ ਰੱਖਿਆ ਸੀਗਾ ਕਿ ਅਸੀਂ ਕਿਸੇ ਵੀ ਜਗ੍ਹਾ ਨੂੰ ਪ੍ਰਾਈਵੇਟ ਮੰਡੀ ਡੈਜ਼ਿਗਨੇਟ ਕਰ ਸਕਦੇ ਹਾਂ ਪਰਚੇਸ ਸੈਂਟਰ ਤਾਂ ਕਿ ਪ੍ਰਾਈਵੇਟ ਪਲੇਅਰਸ ਨੇ ਜਿਹੜੇ ਅਡਾਨੀ ਵਰਗੇ ਅੰਬਾਨੀ ਵਰਗੇ ਕਾਰਪੋਰੇਟ ਕਰਾਣੇ ਉਹ ਜਿੰਸਾਂ ਦੀ ਖਰੀਦ ਉਸ ਪ੍ਰਾਈਵੇਟ ਪਰਚੇਸ ਸੈਂਟਰ ਤੋਂ ਖੁੱਲੇ ਆਮ ਕਰ ਸਕਣ ਆਪਣੀ ਮਰਜ਼ੀ ਦਾ ਭਾਅ ਲਾ ਸਕਣ ਔਰ ਕਿਸਾਨਾਂ ਦੀ ਦਾ ਜਿੰਨਾ ਚਾਹੋਂ ਸ਼ੋਸ਼ਣ ਕਰ ਸਕਣ ਤੇ ਪੰਜਾਬ ਸਰਕਾਰ ਨੇ ਉਹ ਉਹਨਾਂ ਤਿੰਨ ਕਾਨੂੰਨਾਂ ਵਿੱਚੋਂ ਇੱਕ ਜਿਹੜਾ ਪ੍ਰਾਈਵੇਟ ਮੰਡੀਕਰਨ ਦਾ ਬਿੱਲ ਸੀਗਾ ਉਹਨੂੰ ਵਿਧਾਨ ਸਭਾ 'ਚ ਤਾਂ ਲੈ ਕੇ ਨਹੀਂ ਆਏ ਇਹਨਾਂ ਨੂੰ ਪਤਾ ਸੀ ਕਿ ਸ਼ੋਰ ਮੱਚੇਗਾ ਉੱਥੇ ਆਪੋਜੀਸ਼ਨ ਪਾਰਟੀਆਂ ਰੌਲਾ ਪਾਉਣਗੀਆਂ ਕਿ ਤਾਂ ਤੁਸੀਂ ਮੋਦੀ ਦੇ ਤਿੰਨ ਕਾਨੂੰਨਾਂ ਵਿੱਚੋਂ ਇੱਕ ਨੂੰ ਚੱਕ ਕੇ ਕਰਤਾ ਇਹਨਾਂ ਨੇ ਬੜੀ ਹੁਸ਼ਿਆਰੀ ਦੇ ਨਾਲ ਪਹਿਲਾਂ ਇਹ ਗੱਲਾਂ ਪ੍ਰਚਾਰੀਆਂ ਅਖਬਾਰਾਂ ਦੇ ਵਿੱਚ ਕਿ ਗੱਲ ਇਹ ਆ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਫਸਲ ਆ ਰਹੀ ਹੈ ਇਹਦੀ ਸਟੋਰੇਜ ਵਾਸਤੇ ਇਹਦੇ ਪ੍ਰਬੰਧ ਵਾਸਤੇ ਇਹਨੂੰ ਸੇਫ ਸੰਭਾਲਣ ਵਾਸਤੇ ਸਾਡੇ ਕੋਲ ਵਿਵਸਥਾ ਨਹੀਂ ਗਈ ਤੇ ਇਹਨਾਂ ਨੇ ਮੰਡੀ ਬੋਰਡ ਦੇ ਵਿੱਚੋਂ ਇਹ ਹੁਕਮ ਪਾਸ ਕਰਤਾ ਹੁਣ ਐ ਕਰੋ ਸੀਰੀਅਲ ਇਹ ਇਹ ਕੀ ਕੀਤੇ ਨੇ ਕੋਸ਼ਤ ਜਿਹੜੇ ਸਾਈਲੋਜ਼ ਨੇ ਪੰਜਾਬ ਦੇ ਵਿੱਚ 9 ਵੱਡੇ ਸਾਈਲੋਜ਼ ਨੇ 9 ਜ਼ਿਲ੍ਹਿਆਂ ਦੇ ਵਿੱਚ ਨੇ ਉਹਨਾਂ 9 ਜ਼ਿਲ੍ਹਿਆਂ ਵਿੱਚੋਂ ਇਹਨਾਂ ਨੇ ਜਿਹੜੇ 9 ਸਾਈਲੋਜ਼ ਡੈਜ਼ਿਗਨੇਟ ਕਰਤੇ ਪ੍ਰਾਈਵੇਟ ਪਰਚੇਸ ਸੈਂਟਰ ਪ੍ਰਾਈਵੇਟ ਮੰਡੀ ਔਰ ਉਹਨਾਂ ਵਿੱਚੋਂ 1 ਨੰਬਰ ਸੀਰੀਅਲ ਤੇ 6 ਨੰਬਰ ਸੀਰੀਅਲ ਤੇ ਨਿਗਾਹ ਮਾਰੋ ਪਹਿਲਾਂ 1 ਨੰਬਰ ਤੇ ਮਾਰਿਓ ਜੀ ਠੀਕ ਦੇ ਫਿਰ 6 ਨੰਬਰ ਤੇ ਇਹ ਇੱਕ ਹੈਗਾ ਵਾ ਤੁਸੀਂ ਨਿਗਾਹ ਮਾਰ ਲਈ ਮੈਂ ਤੁਹਾਨੂੰ ਪੜ ਕੇ ਸੁਣਾ ਦਿੰਦਾ ਜਿਹੜਾ 1 ਨੰਬਰ ਸਾਇਲੋ ਫਰੀਦਕੋਟ ਕੋਟਕਪੂਰੇ ਚਾ ਇਹ ਅਡਾਨੀ ਕ੍ਰੁਪਤਾ ਹੈ ਅਡਾਨੀ ਸਾਇਲੋ ਇਹਦੀ ਕੈਪੈਸਿਟੀ ਹੈਗੀ ਆ ਆ ਦੇਖ ਲਓ ਅਡਾਨੀ ਲਿਖਿਆ ਵਰਡ ਇਹਦੀ ਕੈਪੈਸਿਟੀ ਹੈਗੀ ਆ 25000 ਟਨ ਕੈਪੈਸਿਟੀ 25000 ਟਨ ਮੈਟ੍ਰਿਕ ਟਨ 6 ਨੰਬਰ ਫਿਰ ਇਸੇ ਤਰੀਕੇ ਨਾਲ ਮੋਗਾ ਵਿੱਚ ਡਗਰੂ ਪਿੰਡ ਵਿੱਚ ਅਨਿਗਾ ਮਾਰ ਲਓ 6 ਨੰਬਰ ਦੇ ਉੱਤੇ ਐਨ ਜ਼ੂਮ ਇਨ ਕਰ ਦਿਓ ਜੰਗੀ ਇਹਦੀ ਕਪੈਸਿਟੀ ਹੈਗੀ ਆ ਜੀ 20000 ਮੈਟ੍ਰਿਕ ਟਨ ਕਪੈਸਿਟੀ ਹੈ ਇਦਾਂ ਨੌ ਜਿਹੜੇ ਸਾਈਲੋਜ਼ ਨੇ ਪੰਜਾਬ ਚ ਅਕਸਰ ਹੁਣ ਸਾਈਲੋ ਕੋ ਗਰੀਬੰਦਾ ਦਾ ਬਣਾ ਨਹੀਂ ਸਕਦਾ ਉਹਦਾ ਵੱਡੇ ਵੱਡੇ ਤਾਕਤਵਾਰ ਵਪਾਰੀਆਂ ਦੇ ਕਾਰਖਾਨੇਦਾਰਾਂ ਦੇ ਸ਼ਾਇਦ ਇਹਦੇ ਵਿੱਚ ਕੋਈ ਸਿਆਸਤਦਾਨ ਵੀ ਹੋਣਗੇ ਸਿੱਧੇ ਸਿੱਧੇ ਤੌਰ ਤੇ ਇਹ ਇਹਨਾਂ ਦੇ ਸਾਈਲੋਜ਼ ਪ੍ਰਾਈਵੇਟ ਮੰਡੀ ਡਿਕਲੇਅਰ ਕਰਤਾ ਹੁਣ ਪ੍ਰਾਈਵੇਟ ਮੰਡੀ ਦਾ ਮਕਸਦ ਸਾਦਾ ਸਾਦੇ ਸ਼ਬਦਾਂ ਚ ਇਹ ਆ ਕਿ ਇੱਕ ਤਾਂ ਵਿੱਚੋਂ ਜਿਹੜਾ ਪੱਲੇਦਾਰ ਸੀਗੇ ਉਹ ਸਾਰੇ ਕੱਟੇ ਗਏ ਜਿਹੜੀ ਲੇਬਰ ਕਲਾਸ ਸੀ ਵਿਚਾਰੇ ਜਿਹੜੇ ਪੈਸੇ ਕਮਾਉਂਦੇ ਨੇ ਮੰਡੀਆਂ 'ਚ ਮਿਹਨਤ ਕਰਦੇ ਨੇ ਉਹ ਸਾਰੇ ਵੱਢ ਦਿੱਤੇ ਆੜਤੀਏ ਸਾਰੇ ਕੱਟੇ ਗਏ ਅਡਾਨੀ ਦਾ ਜਾਂ ਜਿਹੜੇ ਵੱਡੇ ਕਾਰਪੋਰੇਟ ਦੇ ਸਾਈਲੋਸ ਨੇ ਉਹ ਡਾਇਰੈਕਟ ਕਿਸਾਨ ਕੋਲੋਂ ਭਾਵੇਂ ਖੇਤ 'ਚੋਂ ਫਸਲ ਚੱਕ ਕੇ ਤੇ ਖੁੱਲੀ ਸਟੋਰੇਜ ਉਹਦੇ 'ਚ ਕਿਸੇ ਬੋਰੀ 'ਚ ਨਹੀਂ ਪੈਣਾ ਬੋਰੀਆਂ ਵੀ ਕੱਟੀਆਂ ਗਈਆਂ ਉਹ ਚੱਕ ਕੇ ਖੁੱਲੀ ਫਸਲ ਆਪਣੇ ਸਾਈਲੋਸ ਵਿੱਚ ਸਟੋਰ ਕਰ ਸਕਦੇ ਕੀਮਤ ਉਹਨਾਂ ਦੀ ਮਰਜ਼ੀ ਹੈ ਅੱਜ ਤਾਂ ਦੇਣਗੇ ਉਹ ਐਮਐਸਪੀ ਦੇ ਬਹੁਤ ਸ਼ੋਰ ਬਹੁਤ ਸਾਡੇ ਦੇਸ਼ ਦੇ ਵਿੱਚ ਜੇ ਪ੍ਰਾਈਵੇਟ ਨਿੱਜੀਕਰਨ ਮੰਡੀਕਰਨ ਪ੍ਰਾਈਵੇਟਾਈਜ਼ ਹੁੰਦਾ ਰਿਹਾ ਹੁੰਦਾ ਰਿਹਾ ਹੁੰਦਾ ਰਿਹਾ ਹੌਲੀ-ਹੌਲੀ ਇਹ ਕਿਸਾਨਾਂ ਦਾ ਸ਼ੋਸ਼ਣ ਹੋਵੇਗਾ ਬਿਕੋਜ਼ ਉਹ ਫਿਰ ਸਟੋਰੇਜ ਦੀ ਇੱਡੀ ਵੱਡੀ ਕੈਪੈਸਿਟੀ ਹੋ ਜਾਂਦੀ ਉਹਨਾਂ ਦੇ ਕੋਲ ਕਿ ਫਿਰ ਉਹ ਰੇਟ ਸਾਰੀ ਉਸ ਫਸਲ ਦਾ ਉਹ ਤੈਅ ਕਰਦੇ ਨੇ ਮਿਸਾਲ ਦੇ ਤੌਰ ਤੇ ਸਾਡੇ ਗਵੰਡੀ ਸੂਬਾ ਹੈ ਹਿਮਾਚਲ ਪ੍ਰਦੇਸ਼ ਤੁਸੀਂ ਜਾ ਕੇ ਉੱਥੇ ਚਿੰਤਨਾ ਪੁੱਛੋ ਜਿੰਨੀ ਸੇਬਾਂ ਦੀ ਫਸਲ ਉਹ ਅਡਾਨੀ ਨੇ ਬਹੁਤ ਮੈਗਾ ਕੋਲਡ ਸਟੋਰੇਜ ਬਣਾ ਲਏ ਨੇ ਅਡਾਨੀ ਦੀ ਫਰਮ ਨਹੀਂ ਸਾਰੇ ਹਿਮਾਚਲ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਉਹ ਸਾਰਾ ਸੇਬ ਚੱਕ ਕੇ ਮਨਾਲੀ ਦਾ ਕੁੱਲੂ ਦਾ ਅਤੇ ਹੋਰ ਹਿਮਾਚਲ ਦਾ ਬਾਗਾਂ ਦਾ ਉਹ ਸਾਰਾ ਅਡਾਨੀ ਸਟੋਰ ਕਰਦੇ ਨੇ ਤੇ ਫਿਰ ਸੇਬ ਦੀ ਕੀਮਤ ਉਹ ਤੈਅ ਕਰਦੇ ਨੇ ਬਿਕੋਜ਼ ਇਟਸ ਅ ਕੈਸ਼ ਕ੍ਰੌਪ ਜਿੱਦਾਂ ਆਲੂ ਆ ਸਾਡਾ ਕੈਸ਼ ਕ੍ਰੌਪ ਆ ਜਿੱਦਾਂ 나ਸਿਕ ਦੇ ਵਿੱਚ ਪਿਆਜ਼ ਪੈਦਾ ਹੁੰਦੇ ਨੇ ਉਹ ਕੈਸ਼ ਕ੍ਰੌਪ ਆ ਤੁਸੀਂ ਦੇਖਦੇ ਰਹਿੰਦੇ ਨੇ ਕੀਮਤਾ ਫਲਕਚੂਏਟ ਕਰਦੀਆਂ ਰਹਿੰਦੀਆਂ ਨੇ ਕਈ ਵਾਰੀ ਤੇ ਨੋਬਤ ਆ ਜਾਂਦੀ ਕਿ ਆਲੂ ਸਾਰਾ ਸੁੱਟ ਦਿੰਦੇ ਕਿਸਾਨ ਸੜਕਾਂ ਤੇ ਕਿੰਨੂ ਸਾਰਾ ਖਿਲਾਰ ਦਿੱਤਾ ਬੋਰਾਂ ਨੇ ਸੜਕਾਂ ਤੇ ਪਿਆਜ਼ ਸਾਰਾ ਖਿਲਾਰ ਦਿੱਤਾ ਇਸੇ ਤਰ੍ਹਾਂ ਹੀ ਸੇਬ ਦਾ ਕੀਮਤ ਜਦੋਂ ਜਦੋਂ ਬੰਦੇ ਨੇ ਸਟੋਰੇਜ ਕਪੈਸਿਟੀ ਆਪਣੀ ਆ ਜਦ ਦਾ ਫਰਜ਼ ਕਰੋ ਮੈਂ ਮਤਲਬ ਮੰਦੇ ਵੇਲੇ ਸਾਰਾ ਮੈਂ ਸੇਬ ਚੱਕ ਕੇ ਆਪਣੇ ਕੋਲ ਸਟੋਰ ਕਰਤਾ ਚੰਗੇ ਵੇਲੇ ਮੈਂ ਉਸ ਨੂੰ ਕਈ ਗੁਣਾ ਕੀਮਤ ਦੇ ਉੱਤੇ ਮੈਂ ਵੇਚੂਗਾ ਐਨ ਉਸੇ ਤਰੀਕੇ ਨਾਲ ਭਗਵੰਤ ਮਾਨ ਸਰਕਾਰ ਨੇ ਉਨਾ ਤਿੰਨ ਕਾਲੇ ਕਾਨੂੰਨਾਂ ਵਿੱਚੋਂ ਇੱਕ ਕਾਨੂੰਨ ਨੂੰ ਚੋਰ ਦਰਵਾਜ਼ੇ ਰਾਹੀਂ ਮੰਡੀ ਬੋਰਡ ਰਾਹੀਂ ਐਗਜ਼ੈਕਟਿਵ ਆਰਡਰ ਪਾਸ ਕਰਕੇ ਬਿਨਾਂ ਵਿਧਾਨ ਸਭਾ ਚ ਲਿਆਂਦਿਆ ਮੇਰਾ ਤੁਹਾਨੂੰ ਦੱਸਿਆ ਇਹ ਸਾਰਾ ਜਿਹੜਾ ਹੈ ਖੇਡ ਆ ਉਹਨੇ ਖੇਡ ਲਈ ਆ ਔਰ ਇਹਦਾ ਵਿਰੋਧ ਸ਼ਾਇਦ 8 ਤਰੀਕ ਨੂੰ ਐ ਐਸ ਕੇ ਐਮ ਨੇ ਇੱਕ ਵਿਰੋਧ ਪ੍ਰਦਰਸ਼ਨ ਰੱਖਿਆ ਹੋਇਆ ਔਰ ਮੈਂ ਦੇਖਿਆ ਸੀਗਾ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਗਰੁੱਪ ਨੇ ਇਹਦਾ ਬੜਾ ਤਕੜਾ ਕਰੜਾ ਵਿਰੋਧ ਕੀਤਾ ਜੋਗਿੰਦਰ ਸਿੰਘ ਉਗਰਾਹਾਂ ਦੀ ਸਟੇਟਮੈਂਟ ਮੈਂ ਆਪ ਪੜੀ ਆ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹ ਜਿਹੜਾ ਬੰਦਾ ਹੈ ਜਿਨੇ ਭਗਮੀ ਭਗ ਬੰਨੀ ਆ ਜਿਹੜਾ ਸ਼ਹੀਦ ਭਗਤ ਸਿੰਘ ਦੀ ਫੋਟੋ ਤੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਇਹ ਤੁਹਾਡਾ ਨਹੀਂਗਾ ਨਾ ਇਹ ਕਿਸਾਨਾਂ ਦਾ ਵਾ ਇਹ ਅਸਲ ਵਿੱਚ ਹੁਣ ਦਿੱਲੀ ਦੀ ਖੇਡ ਖੇਡਦਾ ਕੱਲ ਤੁਸੀਂ ਦਿੱਲੀ ਸੁਣਿਆ ਸਭ ਕੁਝ ਹੋਇਆ ਉੱਥੇ ਇੰਡੀਆ ਆਲਾਈਂਸ ਵਿੱਚ ਕੇਜਰੀਵਾਲ ਦੀ ਅਰੈਸਟ ਤੋਂ ਬਾਅਦ ਦੂਸਰਾ ਨੁਕਤਾ ਮੈਂ ਤੁਹਾਡੇ ਨਾਲ ਹੀ ਗੱਲ ਕਰਨਾ ਚਾਹੁੰਨਾ ਹੁਣ ਕੋਠਿਆਂ ਤੇ ਚੜ ਕੇ ਰੋ ਰਹੇ ਨੇ ਸਾਰੇ ਕੇਜਰੀਵਾਲ ਸਾਹਿਬ ਦੀ ਘਰ ਵਾਲੀ ਉਸੇ ਕੁਰਸੀ ਤੇ ਬੈਠਦੀ ਆ ਜਿਹਦੇ ਤੇ ਕੇਜਰੀਵਾਲ ਬੈਠਦਾ ਸੀਗਾ ਪਿੱਛੇ ਅੱਗੇ ਝੰਡੇ ਰੱਖੇ ਹੋਏ ਨੇ ਪਿੱਛੇ ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦ ਭਗਤ ਸਿੰਘ ਦੀ कहन तो पाप के केजरीवाल होली होली संकेत दे रहा वा कि अगर मैं लंबा समय क्योंकि लंबा समय रहना पैना मल्टीपल केसेस है बहुत बड़ी ठगी ठोरी होली होली ਤੁਹਾਡੇ ਸਾਹਮਣੇ ਆਵੇਗੀ ਉਹ ਕਹਿੰਦਾ ਜੇ ਨਹੀਂ ਜੇ ਮੈਨੂੰ ਅੰਦਰ ਰਹਿਣਾ ਪਿਆ ਤੇ ਅਗਲੀ ਚੀਜ਼ ਮੁੱਖ ਮੰਤਰੀ ਮੈਂ ਸੁਨੀਤਾ केजरीवाल ਬਣਾਉਂਗਾ ਤੇ ਫਿਰ ਜਿਹੜੇ ਤੁਸੀਂ ਅੰਦੋਲਨ ਮੇਲੇ ਰੌਲਾ ਪਾਉਂਦੇ ਸੀ ਕਿ ਕਾਂਗਰਸ ਦੇ ਲੀਡਰ ਬੜੇ ਕਰਪਟ ਨੇ ਲਾਲੂ ਪ੍ਰਸ਼ਾਦ ਨੇ ਦੇਸ਼ ਲੂਟ ਲਿਆ ਲਾਲੂ ਪ੍ਰਸ਼ਾਦ ਨੇ ਰਾਪੜੀ ਦੇਵੀ ਕੋ ਬਣਾ ਦਿਆ ਕਿਸੇ ਐਮਐਲਏ ਕੋ ਨਹੀਂ ਬਣਾਇਆ जरीवाल उजरीवाल तो ने बड़े बड़े आदमी लोगों को पहले पकड़ा फिर उन्होंने बयान नहीं दिए फिर गवर्नमेंट ने दोबारा दोबारा प्रेशर डाला फिर उनको अरेस्ट किया किसी के बेटे को अरेस्ट किया फिर उनसे बयान लिया मेरे खिलाफ और उसको वैदे माफ गुआ बना के उनको इस केस में ਬਰੀ ਕਰਵਾ ਦਿੱ ਗਿਆ ਬਿਲਕੁਲ ਕੇਜਰੀਵਾਲ ਸਾਹਿਬ 100% ਤੁਹਾਡਾ ਨਾਮ ਕਰੈਕਟ ਆ ਇਦਾਂ ਹੀ ਕਰਦੀਆਂ ਨੇ ਈਡੀਆਂ ਤੇ ਇਦਾਂ ਹੀ ਕਰਦੀਆਂ ਨੇ ਸੀਬੀਆਂ ਆ ਤੇ ਇਦਾਂ ਹੀ ਤੁਸੀਂ ਕਰਦੇ ਹੋ ਪੰਜਾਬ ਦੇ ਵਿੱਚ ਆ ਬੈਠਾ ਤੁਹਾਡੇ ਸਾਹਮਣੇ ਸੁਖਪਾਲ ਸਿੰਘ ਆ ਆ ਨੰਗਾ ਚਿੱਟਾ ਮੇਰੇ ਖਿਲਾਫ 9 ਸਾਲ ਤੇਰੇ ਖਿਲਾਫ ਤਾਂ ਤੁਸੀਂ ਕਹਿੰਦੇ ਨਾ 2 ਸਾਲ ਪੁਰਾਣਾ ਮੁਕੱਦਮਾ ਮੇਰੇ ਕੋਲ ਬੁਲਾ ਲਿਆ ਮੇਰੇ ਖਿਲਾਫ ਤਾਂ ਭਾਈ ਸਾਹਿਬ 9 ਸਾਲ ਪੁਰਾਣਾ ਮੁਕੱਦਮਾ ਚੱਕਿਆ ਤੁਸੀਂ 9 ਸਾਲ ਔਰ ਉਹਦੇ ਵਿੱਚ ਜਿਹੜਾ ਤੁਸੀਂ ਫਾਇਦੇ ਮਾਫਕੋਹਵਾ ਗਵਾ ਬਣਾਇਆ ਤੁਹਾਡੇ ਖਿਲਾਫ ਤਾਂ ਫੇਰ ਵੀ ਪੜੇ ਲਿਖੇ ਬੰਦਿਆਂ ਨੂੰ ਵੈਦੇ ਮਾਫਕੋਹਵਾ ਬਣਾਇਆ ਵਾ ਕੋਈ ਮਾੜਾ ਮੋਟਾ ਜਿਹੜਾ ਜਾਣਕਾਰ ਹੈ ਕਾਨੂੰਨ ਦਾ ਮੇਰੇ ਖਿਲਾਫ ਪਤਾ ਕਿਹਨੂੰ ਵੈਦੇ ਮਾਫਕੋਹਵਾ ਬਣਾਇਆ ਦੋਸਤੋ ਲੋਕੋ ਪੰਜਾਬੀਓ ਇੱਕ ਹਾਰਡਨਡ ਕ੍ਰਿਮੀਨਲ ਨੂੰ ਹਾਰਡਨਡ ਪੱਕਿਆ ਹੋਇਆ ਇੱਕ ਕ੍ਰਿਮੀਨਲ ਜਿਹਦੇ ਤੇ 24 ਮੁਕਦਮੇ ਦਰਜ ਨੇ ਉਹਨਾਂ ਵਿੱਚੋਂ ਬਹੁ ਗਿਣਤੀ ਐਨਡੀਪੀਐਸ ਦੇ ਐਕਸਾਈਜ਼ ਦੇ ਮੁਕਦਮੇ ਨੇ 7-8 ਐਕਸਾਈਜ਼ ਐਨਡੀਪੀਐਸ ਦੇ ਮੁਕਦਮੇ ਨੇ 7-8 10 ਸਾਲ ਪਹਿਲਾਂ ਕੈਦ ਕੱਟ ਚੁੱਕਾ ਵਾ ਅੱਜ ਵੀ ਉਹ ਜੇਲ੍ਹ ਵਿੱਚ ਆ 7-8 ਮਹੀਨੇ ਪਹਿਲਾਂ ਉਹਦੇ ਕੋਲ 6 ਕਿਲੋ ਹੀਰੋਇਨ ਸੀਆਈਏ ਸਟਾਫ ਕਪੂਥਲਾ ਦੀ ਲੰਬੀ ਜੇਲ੍ਹ ਵਿੱਚੋਂ ਕੱਢ ਕੇ ਲੈ ਆਂਦਾ ਉਸ ਬੰਦੇ ਨੂੰ ਕਹਿੰਦੇ ਖੈਰੇ ਦੇ ਖਿਲਾਫ ਬਿਆਨ ਦੇਣਾ ਕਿ ਤੈਨੂੰ ਹੋਰ ਇੱਕ ਐਨਡੀਪੀਐਸ ਦਾ ਪਰਚਾ ਬਣਾਇਆ ਉਹ ਕਹਿੰਦੇ ਜਨਾਬ ਦੇ ਦੇਣਾ ਜੀ ਉਹਦੇ ਕੋਲ ਬਿਆਨ ਲਿਆ ਮੇਰੇ ਖਿਲਾਫ ਕਿ ਖੈਰੇ ਨੇ ਆ ਇਸੇ ਘਰ ਚ ਮੈਂ ਬੈਠਾ 8 ਸਾਲ ਪਹਿਲਾਂ ਦੱਸਿਆ ਨਹੀਂ ਕੌਣ ਸੀ ਕਿੱਥੇ ਸੀ ਕੀ ਸਮਾਂ ਸੀਗਾ ਖੈਰੇ ਨੇ ਮੈਨੂੰ سونے ਦਾ ਬਿਸਕੁਟ ਦਿੱਤਾ ਇਹ ਮੇਰੇ ਤੇ ਰਿਕਵਰੀ ਪਾ ਕੇ ਭਾਈ ਸਾਹਿਬ ਕੇਜਰੀਵਾਲ ਸਾਹਿਬ ਮੈਨੂੰ ਤੁਸੀਂ 4 ਮਹੀਨੇ ਜੇਲ੍ਹ ਚ ਰੱਖਿਆ ਔਰ ਜਦ ਦਿਨ ਮੇਰੀ ਜ਼ਮਾਨਤ ਹੋ ਰਹੀ ਸੀ ਉਹ ਦਿਨ ਤੁਸੀਂ ਮੈਨੂੰ ਇੱਕ ਝੂਠਾ ਮੁਕਦਮਾ ਹੋਰ ਦਰਜ ਕਰਕੇ ਮੈਨੂੰ ਲੰਬਾ ਸਮਾਂ ਫਿਰ ਜੇਲ੍ਹ ਚ ਰੱਖਣ ਦੀ ਕੋਸ਼ਿਸ਼ ਕੀਤੀ ਲੇਕਿਨ ਉਹ ਅਕਾਲਪੁਰ ਕੁワイਗੁਰੂ ਬਹੁਤ ਬ੍ਰਹੰਤ ਆ ਤੇ ਮੈਂ ਆ ਗਿਆ ਬਾਹਰ ਤੇ ਹੁਣ ਤੁਸੀਂ ਉਹੀ ਗੱਲ ਦੇ ਸ਼ਿਕਾਰ ਹੋਇਓ ਬਿਲਕੁਲ ਮੈਨੂੰ ਲੱਗਦਾ ਕੇਜਰੀਵਾਲ ਜਦੋਂ ਜੇਲ੍ਹ ਚ ਬੈਠਾ ਹੋਊਗਾ ਅਕਸਰ ਜਦੋਂ ਬੰਦਾ ਫ੍ਰੀ ਮਾਈਂਡ ਹੈਗਾ ਉਹ ਸਾਰੀ ਜ਼ਿੰਦਗੀ ਦੀ ਰੀਲ ਉਹਦੇ ਸਾਹਮਣੇ ਘੁੰਮਦੀ ਐ ਐ ਕਰਕੇ ਉਹਨੂੰ ਚੇਤੇ ਆਉਂਦਾ ਹੋਣਾ ਕੇ ਯਾਰ ਮੈਂ ਤਾਂ ਜਿੱਦਾਂ ਮੇਰੇ ਨਾਲ ED ਤੇ CBI ਕਰ ਰ ਇਦਨੋਂ ਵੱਧ ਜ਼ੁਲਮ ਤਾਂ ਮੈਂ ਪੰਜਾਬ ਦੇ ਵਿੱਚ ਆਪਣੇ ਬਰੂਦੀਆਂ ਤੇ ਟਾਇਆ ਵਾ ਖੇਰੇ ਤੇ ਟਾਇਆ ਉਹ ਜਾਣਦਾ ਮੈਨੂੰ ਅੱਛੇ ਤਰੀਕੇ ਨਾਲ ਆ ਕੇਜਰੀਵਾਲ ਸਾਹਿਬ ਤੁਹਾਡੀ ਦਾਸਤਾਨ ਹੈ ਉਹ ਕਹਿੰਦੇ ਨਾ ਉਹੀ ਜੋ ਬੀਜੋਂਗੇ ਉਹੀ ਵੱਟੋਂਗੇ ਹੁਣ ਜਿੰਨਾ ਮਰਜੀ ਸ਼ੋਰ ਮਚਾਈ ਚੱਲੋ ਰੈਲੀਆਂ ਨਾਲ ਰਿਹਾਈ ਨਹੀਂ ਹੋਣੀ ਜੇ ਤੁਸੀਂ ਵਾਕਈ નિર્ਦੋਸ਼ ਹੋ ਆਪਣਾ ਪੱਖ ਰੱਖੋ ਜਾ ਕੇ ਹਾਈ ਕੋਰਟ ਵਿੱਚ ਆਪਣਾ ਪੱਖ ਰੱਖੋ ਸੁਪਰੀਮ ਕੋਰਟ ਦੇ ਵਿੱਚ ਜੇ ਤੁਹਾਡਾ ਪੱਖ ਸੱਚਾ ਹੁੰਦਾ ਤੇ ਸਿਸੋਡਿਆ ਤੇ ਸਤਿੰਦਰ ਜੈਨ ਤੇ 1.5 ਸਾਲ ਦੇ ਜੇਲ੍ਹ ਵਿੱਚ ਨਾ ਹੁੰਦੇ ਤੇ ਇਹਨਾਂ ਦੀਆਂ ਜ਼ਮਾਨਤਾਂ ਸੁਪਰੀਮ ਕੋਰਟ ਤੱਕ ਰਿਜੈਕਟ ਨਾ ਹੁੰਦੀਆਂ ਦੱਲਾਂ ਬਤਾਨਾ ਤੁਸੀਂ ਜੁਮਰ ਜੀ ਕਹਿੰਦੇ ਸਾਨੂੰ ਤੋਂ ਕੱਟੜ ਇਮਾਨਦਾਰ ਹਨ ਕੇਜਰੀਵਾਲ ਦੀ ਆਤਮਾ ਨੂੰ ਗ੍ਰਿਫਤਾਰ ਨਹੀਂ ਕਰ ਸਕਤੇ ਗ੍ਰਿਫਤਾਰਤਾ ਕੀਤਾ ਹੋਇਆ ਉਹਨਾਂ ਨੇ ਅਗੇ ਉਹਦੀ ਆਤਮਾ ਬਾਹਰ ਆ ਤੇ ਬੋਡੀ ਉਹਦੇ ਅੰਦਰ ਫਿਰਦਾ ਤੁਹਾਨੂੰ ਬਹੁਤ ਖੁਸ਼ ਹੋਣਾ ਚਾਹੀਦਾ ਕਿ ਉਹ ਬੈਠਾ ਰਾ ਉਹਨੂੰ ਰਹਿਣ ਦੇ ਅੰਦਰ ਬੈਠਾ ਤੇ ਉਹਦੀ ਆਤਮਾ ਨੂੰ ਲੈ ਕੇ ਸਾਰੇ ਦੇਸ਼ ਵਿੱਚ ਘੁੰਮੀ ਜਾਓ ਜਿਹੜੀ ਸਾਡੀ ਪਾਰਟੀ ਨੇ ਕੱਲ ਰੈਲੀ ਕੀਤੀ ਆ ਉਹ ਬੇਸਿਕਲੀ ਇੱਕ ਸੰਕੇਤਕ ਇਕੱਠ ਸੀਗਾ ਉਹਦੇ ਚ ਉਹਨਾਂ ਦਾ ਸਾਰੇ ਦੇਸ਼ ਦੀ ਆਪੋਜੀਸ਼ਨ ਇਕੱਠੀ ਹੋਈ ਉਹਦੇ ਨਾਲ ਮੈਂ ਸਹਿਮਤ ਹਾਂ ਤੇ ਉਹਨਾਂ ਨੇ ਕਿਹਾ ਕਿ ਬੀਜੇਪੀ ਕਨਸਟੀਟਿਊਸ਼ਨ ਨੂੰ ਡੀਰੇਲ ਕਰ ਰਹੀ ਆ ਜਮਹੂਰੀਅਤ ਨੂੰ ਖਤਰਾ ਵਾ ਏਜੰਸੀਆਂ ਦਾ ਦੁਰਉਪਯੋਗ ਹੋ ਰਿਹਾ 100% ਪਰ ਕੇਜਰੀਵਾਲ ਤੇ ਭਗਵੰਤ ਪੂਸੀ ਦੱਸੋ ਕਿ ਤੁਸੀਂ ਪੰਜਾਬ ਪੁਲਿਸ ਦਾ ਦੁਰਉਪਯੋਗ ਕਰ ਰਹੇ ਪੰਜਾਬ ਚ ਕਿ ਨਹੀਂ ਕਰ ਰਹੇ ਉਥੇ ਇਲਜ਼ਾਮ ਲਾਇਆ ਭਗਵੰਤ ਮਹਿਸ਼ਰ ਸੁਣ ਰਿਹਾ ਸੀ ਸਾਰਾ ਮੀਡੀਆ ਖਰੀਦ ਰੱਖਿਆ ਇਹਨਾਂ ਨੇ ਉਹ ਤੁਸੀਂ ਮੀਡੀਆ ਪੰਜਾਬ ਦੇ ਵਿੱਚ ਨਹੀਂ ਖਰੀਦਿਆ ਆ ਤਾਂ ਮੈਂ ਤੁਹਾਡੇ ਜ਼ਰੀਏ ਆਪਣੇ ਫੇਸਬੁਕ ਪੇਜ ਤੋਂ ਗੱਲ ਕਰ ਰਹਾ ਮੈਨੂੰ ਤਾਂ ਕੋਈ ਮੇਨਸਟ੍ਰੀਮ ਮੀਡੀਆ ਟੀਵੀ ਅਖਬਾਰ ਕੁਥੋਂ ਬਣੀ ਨਹੀਂ ਕਰਦਾ ਅਸਲ ਕਹਾਣੀ ਮੇਰੇ ਦੋਸਤੋ ਭਰਾਓ ਇਹ ਆ ਇਹਨਾਂ ਨੇ ਆਪਣੇ ਨਾਲ ਬਹੁਤ ਵੈਦੇ ਖਿਲਾਫੀ ਕੀਤੀ ਹੁਣ ਸਮਾਂ ਆ ਗਿਆ ਲੋਕ ਸਭਾ ਦਾ ਜਾ ਪਾਇਨਾ ਤੋਂ ਸਾਭ ਜੁਲ ਲੈਣ ਲੇਕਿਨ ਤਾਜ਼ੀ ਗੱਲ ਜਿਹੜੀ ਆ ਨੋਟੀਫਿਕੇਸ਼ਨ ਮੰਡੀ ਬੋਰਡ ਦੇ ਕਿਸਾਨਾਂ ਦੇ ਅਧਿਕਾਰਾਂ ਦੇ ਉੱਤੇ ਸਿੱਧਾ ਡਾਕਾ ਡਾਇਰੈਕਟ ਅਟੈਕ ਔਰ ਇਹਦੇ ਨਾਲ ਹੌਲੀ ਹੌਲੀ ਕਾਰਪੋਰੇਟਸ ਦੀ ਐਂਟਰੀ ਹੋਵੇਗੀ ਅੱਜ ਉਹ ਐਮਐਸਪੀ ਤੇ ਖਰੀਦਣਗੇ ਜਦੋਂ ਉਹਨਾਂ ਨੇ ਸਾਰਾ ਕੁਝ ਕੰਟਰੋਲ ਕਰ ਲਿਆ ਮਾਰਕੀਟ ਫਿਰ ਤੁਹਾਨੂੰ ਉਹ ਐਮਐਸਪੀ ਤੋਂ 500 ਰੁਪਿਆ ਥੱਲੇ ਦੇ ਦੇਣ ਤੇ 400 ਰੁਪਿਆ ਥੱਲੇ ਦੇ ਦੇਣ ਕਿਉਂਕਿ ਉਹਨਾਂ ਨੇ ਹੀ ਮਾਰਕੀਟ ਰੇਟ ਨੂੰ ਤੈਅ ਕਰਨਾ ਹੈ ਮੈਂ ਉਮੀਦ ਕਰਦਾ ਕਿ ਤੁਸੀਂ ਮੇਰੀ ਗੱਲ ਨੂੰ ਸਮਝੋਗੇ ਔਰ ਜਿਹੜੇ ਅੰਧ ਭਗਤ ਨੇ ਉਹਨਾਂ ਨੂੰ ਕੋਈ ਤੁਹਾਡੀ ਵਾਰੀ ਕਦੀ ਨਹੀਂ ਆਉਣੀ ਤੁਸੀਂ ਦਰਿਆ ਜੋ ਚੱਕਣ ਜੋਗੇ ਬਸਤੇ ਫੜਨ ਜੋਗੇ ਤੁਹਾਨੂੰ ਰੱਖਿਆ ਕੇਜਰੀਵਾਲ ਨੇ ਤੁਹਾਨੂੰ ਗੁਲਾਮ ਬਣਾਇਆ ਹੋਇਆ ਉਹਨਾਂ ਨੇ ਅੱਖਾਂ ਖੋਲੋ ਔਰ ਕਨਵੇਂ ਬੰਦੂਆ ਮਜ਼ਦੂਰਾਂ ਨੂੰ ਮੇਰੀ ਅਪੀਲ ਆ ਜਾਗੋ ਹਲੇ ਵੀ ਜਾਗ ਜੋ ਤੁਹਾਨੂੰ ਲੋਕੀ ਸ਼ਾਇਦ ਮਾਫ ਕਰ ਦਿੰਗੇ ਇੱਕ ਤੁਹਾਡੇ ਚੋਂ ਗੈਰਤਮੰਦ ਕੁਮਰ ਵਿਜੇ ਪ੍ਰਤਾਪ ਉਹ ਤੋਂ ਸਿੱਖੋ ਉਹ ਗੈਰ ਸਿੱਖਿਆ ਫਿਰ ਵੀ ਪੰਜਾਬ ਦੀ ਗੱਲ ਕਰਦਾ ਤੁਸੀਂ ਕਿਸੇ ਇਸ਼ੂ ਤੇ ਨਹੀਂ ਬੋਲੇ ਪੰਜਾਬ ਜਦੋਂ ਤੁਹਾਡਾ ਚੱਕਿਆ ਗਿਆ ਕੇਜਰੀ ਨੱਠੇ ਗੇ ਲਟਦੇ ਸੜਕਾਂ ਦੇ ਉੱਤੇ ਉਹਦੇ ਪਿੱਛੇ ਦੇ ਪੰਜਾਬ ਚ ਲੋਕਾਂ ਨੂੰ ਬੱਕਰੀਆਂ ਵਾਂਗੂ ਭੇਡਾਂ ਵਾਂਗੂ ਤੁਸੀਂ ਬੱਸਾਂ ਚ ਧੋਕੇ ਉੱਥੇ ਰੈਲੀ ਕੀਤੀ ਆ ਜਿਹੜੀ ਕੋਈ ਖਾਸ ਇੰਪ੍ਰੈਸਿਵ ਰੈਲੀ ਨਹੀਂ ਸੀਗੀ ਸੋ ਇਹ ਮੇਰੀਆਂ ਬੇਨਤੀਆਂ ਸਨ ਲੇਕਿਨ ਆ ਜਿਹੜੀ ਨੋਟੀਫਿਕੇਸ਼ਨ ਹੈ ਇਹਨੂੰ ਕੰਡੈਮ ਕਰ ਦੇ ਇਹਨੂੰ ਭਗਵੰਤ ਤੁਰੰਤ ਵਾਪਸ ਲੈ ਸਾਈਲੋਜ਼ ਦਾ ਪਿੱਛਾ ਛੱਡ ਅਡਾਨੀਆਂ ਦਾ ਪਿੱਛਾ ਛੱਡ ਤੇ ਸਾਡੀਆਂ ਜਿਹੜਾ ਪੁਰਾਣਾ ਮੰਡੀਕਰਨ ਸਿਸਟਮ ਪ੍ਰਚਲਿਤ ਹੈ ਜਿੱਦੇ ਚ ਆੜਤੀਏ ਵੀ ਖਾਂਦੇ ਨੇ ਲੇਬਰ ਵੀ ਖਾਂਦੀ ਆ ਪੱਲੇਦਾਰ ਵੀ ਖਾਂਦੇ ਨੇ ਪੈਸੇ ਕਮਾਉਂਦੇ ਨੇ ਟਰੱਕ ਆਪਰੇਟਰਸ ਪੈਸੇ ਕਮਾਉਂਦੇ ਨੇ ਜਿਹੜੇ ਤੁਸੀਂ ਟੈਂਡਰ ਦਿੰਦੇ ਹੋ ਛੋਟੇ ਟਰ ਕਿਰਪਾ ਕਰਕੇ ਇਹਨਾਂ ਤੇ ਜ਼ੁਲਮ ਨਾ ਟਾਓ ਇਹਨਾਂ ਨੂੰ ਬਖਸ਼ੋ ਇਹ ਪੰਜਾਬ ਦੇ ਲੋਕਾਂ ਨੂੰ ਅੱਛੇ ਤਰੀਕੇ ਨਾਲ ਆਪਣੀ ਮਿਹਨਤ ਦੀ ਕਮਾਈ ਦੀ ਰੋਟੀ ਖਾ ਲੈਣ ਦਿਓ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੇ ਠੀਕ ਲੱਗਦਾ ਤਾਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨਾ ਸ਼ੁਕਰੀਆ ਧੰਨਵਾਦ